ਬਹੁਤ ਹੀ ਸਤਿਕਾਰਯੋਗ ਸਾਰੇ ਹੀ ਸੰਤ ਮਹਾਂਪੁਰਖ, ਇਲਾਕੇ ਦੀਆਂ ਮਹਾਨ ਸ਼ਖਸੀਅਤਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਜੋ ਸੰਤ ਬਾਬਾ ਪ੍ਰੀਤਮ ਸਿੰਘ ਜੀ ਨੇ ਇੱਕ ਹੁਕਮ ਕੀਤਾ ਹੈ ਵੀ ਰੋੜੀ ਤੋਂ ਸੰਤ ਬਾਬਾ ਗੁਰਮੀਤ ਸਿੰਘ ਜੀ ਇਲੈਕਸ਼ਨ ਲੜਨਗੇ, ਉਸ ਬਾਰੇ ਮੈਂ ਖਿਮਾ ਚਾਹੁੰਦਾ। ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਜੋ ਦੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਪਾਂ ਇਲੈਕਸ਼ਨ ਲੜਿਆ, ਉਹ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜਨਾ ਸਾਡੀ ਇੱਕ ਮਜਬੂਰੀ ਸੀ, ਕਿਉਂਕਿ ਆਪਾਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਚੋਣ ਲੜਨੀ ਹੈ। ਉਹ ਇਹ ਮਜਬੂਰੀ ਬਣ ਗਈ, ਅਸੀਂ ਇਲਾਕੇ ਦੀ ਭਲਾਈ ਵਾਸਤੇ, ਇਲਾਕੇ ਦੀ ਐਜੂਕੇਸ਼ਨ ਵਾਸਤੇ ਦਸ ਕਿੱਲੇ ਜ਼ਮੀਨ ਸ਼੍ਰੋਮਣੀ ਕਮੇਟੀ ਨੂੰ ਸਕੂਲ ਬਣਾਉਣ ਵਾਸਤੇ ਦਿੱਤੀ। ਦਸ ਕਿੱਲੇ ਕੋਈ ਸਾਡੇ ਕੋਲ ਕਿਹੜਾ ਕੋਈ ਪੰਜ ਚਾਰ ਸੌ ਕਿੱਲਾ ਸੀ ਵੀ ਦੇ ਦਿੱਤੀ ਦਸ ਕਿੱਲੇ ਹੀ, ਕਿਉਂਕਿ ਨਾ ਤਾਂ ਇਸ ਗੁਰੂ ਘਰ ਵੱਲੋਂ ਤੁਹਾਨੂੰ ਪਤਾ ਹੈ ਵੀ ਕੋਈ ਪਿੰਡ ਚੋਂ ਉਗਰਾਹੀ ਕੀਤੀ ਜਾਂਦੀ ਹੈ, ਨਾ ਕਣਕ ਦੀ, ਨਾ ਕੋਈ ਹੋਰ, ਨਾ ਬਾਹਰਲੇ ਪਿੰਡਾਂ ਚੋਂ ਕੀਤੀ ਜਾਂਦੀ ਹੈ। ਤੇ ਸਾਡੇ ਉਹ ਜ਼ਮੀਨ ਦੀ ਫਸਲ ਦੇ ਵਿੱਚੋਂ ਕਣਕ ਆਉਂਦੀ ਹੈ, ਇੱਕ ਸਾਲ ਕਣਕ ਮੁੱਕਦੀ ਨਹੀਂ ਸੀ। ਤੇ ਉਸ ਕਰਕੇ ਅਸੀਂ ਮੇਨ ਇਹ ਸਮਝਿਆ ਸੀ ਵੀ ਸਾਡੇ ਇਲਾਕੇ ਦੇ ਬੱਚੇ ਪੜ੍ਹ ਕੇ ਇਹ ਸਕੂਲ ਦੇ ਵਿੱਚ ਗੁਰਸਿੱਖੀ ਨਾਲ ਜੁੜਨਗੇ ਤੇ ਵੱਡੇ ਆਫੀਸਰ ਬਣਨਗੇ। ਤੇ ਜੇ ਨਹੀਂ ਚਲਾਇਆ ਤਾਂ ਉਹਨਾਂ ਨੇ ਨਹੀਂ ਸਹੀ ਢੰਗ ਨਾਲ ਚਲਾਇਆ। ਸਰਪੰਚ ਸਾਹਿਬ, ਆਪਾਂ ਤਾਂ ਇਲਾਕੇ ਵਾਸਤੇ ਸਭ ਕੁਝ ਕੀਤਾ। ਉਦੋਂ ਮੈਨੂੰ ਉਹਨਾਂ ਨੇ ਥੋੜ੍ਹਾ ਜਿਹਾ ਤਾਨਾ ਮਾਰਤਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਕਿਉਂਕਿ ਦਸ ਕੁ ਲੱਖ ਰੁਪਇਆ ਮੇਰਾ ਵੀ ਵਿੱਚ ਚੱਲ ਗਿਆ ਸੀ। ਉਹ ਹੀ ਚੱਲ ਗਿਆ ਸੀ ਵੀ ਬਾਬਾ ਜੀ ਅਸੀਂ ਅੰਮ੍ਰਿਤਸਰ ਬੈਠੇ ਹਾਂ ਤੇ ਇੱਥੇ ਸੌ ਕੁ ਕੁਇੰਟਲ ਸਰਗਿਆ ਚਾਹੀਦਾ ਹੈ, ਇਹ ਤੁਸੀਂ ਪਹੁੰਚਾ ਦਿਓ, ਅਸੀਂ ਦੂਰ ਬੈਠੇ ਹਾਂ, ਅਸੀਂ ਬਿੱਲ ਦੇ ਦਿਆਂਗੇ। ਉਹ ਸਰਪੰਚ ਸਾਹਿਬ ਦਸ ਬਾਰਾਂ ਹਜ਼ਾਰ ਲੱਖ ਚੱਲ ਗਿਆ। ਅਸੀਂ ਕਿਹਾ ਚੱਲ ਕੋਈ ਨਹੀਂ, ਮਗਰੋਂ ਮੁੱਕਰ ਗਏ, ਹੈ ਨੀ। ਉਹ ਜਦੋਂ ਮੁੱਕਰ ਗਏ, ਹੁਣ ਚੇਅਰਮੈਨ ਸਾਹਿਬ ਗੱਲਾਂ ਕਰ ਰਹੇ ਸੀ ਨਾ, ਬਿਲਕੁਲ ਸੱਚੀਆਂ ਗੱਲਾਂ ਹੈ। ਮੈਂ ਉਸੇ ਗੱਲ ਨੂੰ ਲੈ ਕੇ ਗੱਲ ਤੋਰੀ ਹੈ। ਤੇ ਜਦੋਂ ਮੁੱਕਰ ਗਏ ਅਸੀਂ ਉਹਨਾਂ ਨੂੰ, ਮੈਂ ਥੋੜ੍ਹਾ ਜਿਹਾ ਮਹਾਂਪੁਰਖਾਂ ਦੀ ਕਿਰਪਾ ਹੈ, ਸੱਚ ਤੇ ਪਹਿਰਾ ਦਿੰਦਾ, ਬੋਲਦਾ ਵੀ ਹਾਂ। ਤੁਹਾਡੀ ਅਸੀਸ ਹੈ, ਆਪਾਂ ਕਦੇ ਦਬੇ ਨਹੀਂ, ਆਪਾਂ ਕਦੇ ਪਿੱਛੇ ਨਹੀਂ ਹਟੇ। ਜਿਹੜੀ ਗੱਲ ਕਹਿਤੀ ਤੁਹਾਡੇ ਸੰਗਤਾਂ ਦੇ ਅਸ਼ੀਰਵਾਦ ਦੇ ਨਾਲ, ਮਹਾਂਪੁਰਖਾਂ ਦੇ ਦਿੱਤੀ ਹੋਈ ਸਿੱਖਿਆ ਦੇ ਨਾਲ, ਜਿਹੜੀ ਗੱਲ ਕਹਿਤੀ ਅੱਗੇ ਹੋ ਕੇ ਸਾਰਾ ਸੰਘਰਸ਼ ਕੀਤਾ।
ਉਹਨਾਂ ਨੇ ਮੈਨੂੰ ਕਿਹਾ, ਮੈਂ ਇੱਕ ਦਿਨ ਕਿਹਾ, ਜਦੋਂ ਸਾਲ ਡੂਢ ਸਾਲ ਬਾਅਦ ਲਾਰੇ ਲਾਉਂਦੇ ਰਹੇ ਤੇ ਉਹ ਸਾਡੇ ਪ੍ਰਧਾਨ ਸੀ ਹਰਿਆਣਾ ਕਮੇਟੀ, ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰਕ ਸਾਹਿਬ, ਉਹ ਮੈਨੂੰ ਫੋਨ ਕਰਦੇ ਹੁੰਦੇ ਸੀ। ਉਹ ਕੁਦਰਤੀ ਇੱਥੇ ਆ ਗਏ। ਮੈਂ ਇਹਨਾਂ ਨੂੰ ਆਖਿਆ ਜੀ ਡੂਢ ਸਾਲ ਹੋ ਗਿਆ ਤੇ ਆਹ ਤਾਂ ਕਿਰਪਾ ਕਰ ਦਿਓ। ਉਹ ਮੁੱਕਰ ਗਏ ਜੀ। ਮੈਂ ਥੋੜ੍ਹਾ ਜਿਹਾ ਕਰੜਾ ਬੋਲਿਆ, ਮੈਂ ਸੇਵਾਦਾਰ ਨੂੰ ਆਖਿਆ, ਮੈਂ ਕਿਹਾ ਯਾਰ ਲਾਸ਼ ਲਿਆਓ ਬੰਨੋ ਇਹਨਾਂ ਨੂੰ। ਮੇਰੀ ਗੱਲ ਝੂਠੀ ਹੈ ਕਿ ਸੱਚੀ ਹੈ ਜੀ? ਕਰਨਾ ਚਾਹੀਦਾ ਸੀ ਵੀ ਸਾਡੇ ਭਾਈ ਪੈਸੇ ਦੇ ਜਾਓ ਤੇ ਬੰਦਿਆਂ ਨੂੰ ਲੈ ਜਾਓ। ਉਹ ਮੈਨੂੰ ਕਹਿੰਦਾ ਬਾਬਾ ਜੀ ਐ ਨਾ ਕਰੋ ਜੀ, ਤੇ ਹਫ਼ਤੇ ਤੋਂ ਬਾਅਦ ਤੁਹਾਡੇ ਪੈਸੇ ਆ ਜਾਣਗੇ। ਮੈਂ ਕਿਹਾ ਜੀ ਸੱਤ ਵਚਨ। ਹੁਣ ਇਸ ਗੱਲ ਦਾ ਸੰਗਤਾਂ ਨੂੰ ਪਤਾ ਨਹੀਂ ਬਾਬਾ ਜੀ ਨੇ ਕਿਉਂ ਇਲੈਕਸ਼ਨ ਲੜਿਆ। ਉਹ ਜਦੋਂ ਗੱਡੀ 'ਚ ਬਹਿ ਗਏ, ਗੱਡੀ 'ਚ ਬੈਠ ਕੇ ਸ਼ੀਸ਼ਾ ਖੋਲ੍ਹ ਲਿਆ, ਗੱਡੀ ਦਾ ਮੂੰਹ ਗੇਟ ਬੰਨੀ ਕਰ ਲਿਆ, ਗੇਅਰ ਪਾ ਲਿਆ। ਮੈਨੂੰ ਕਹਿੰਦੇ ਬਾਬਾ ਜੀ ਅਸੀਂ ਨਹੀਂ ਸੰਤ ਸੁੰਤ ਨੂੰ ਜਾਣਦੇ ਕਿਸੇ ਨੂੰ, ਹੋਵੋਗੇ ਆਪਦੇ ਇੱਥੇ ਹੋਵੋਗੇ, ਜੇ ਤੁਹਾਡੇ 'ਚ ਪਾਵਰ ਹੈ ਇਹ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜ ਲਿਓ। ਮੈਂ ਜੀ ਸਾਰ ਸੰਗਤ ਜੀ ਸਹਿਜ ਭਾਈ ਕਹਿਤਾ ਵੀ ਯਾਰ ਕੋਈ ਨਹੀਂ ਇਲੈਕਸ਼ਨ ਆਉਣ ਦੇ ਲੜਾਂਗੇ। ਉਹ ਵਚਨ ਮੈਂ ਪੂਰਾ ਕੀਤਾ। ਤੁਹਾਡੇ ਸੰਗਤਾਂ ਦੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੁਸੀਂ ਬਹੁਤ ਹੀ, ਕਿਉਂਕਿ ਉਦੋਂ ਤਾਂ ਇਹ ਹਲਕੇ ਦਾ ਤਕਰੀਬਨ ਇੱਕ ਸੌ ਬਾਈ ਤੇ ਪਿੰਡ ਸੀ, ਜਿੱਥੇ ਆਪਾਂ ਸਾਰਿਆਂ ਨੇ ਉਹ ਪਿੰਡਾਂ ਦੇ ਵਿੱਚ ਜਿੱਥੇ ਕਿਤੇ ਨਾਂ ਵੀ ਨਹੀਂ ਜਾਣਦੇ ਸੀ ਗਏ, ਸਾਰੀਆਂ ਸੰਗਤਾਂ ਮਹਾਂਪੁਰਖ ਗਏ, ਉਹ ਕਾਰਨ ਬਣਿਆ। ਚਲੋ ਜਿਵੇਂ ਜਿਵੇਂ ਹੋਇਆ ਮਗਰੋਂ ਸਾਨੂੰ ਹਰਿਆਣਾ ਕਮੇਟੀ 'ਚ ਵੀ ਨੋਮੀਨੇਟ ਕੀਤਾ ਗਿਆ। ਆਪਣੀ ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦੇ ਆ ਵੀ ਇੱਕ ਬੰਦੇ ਕੋਲੇ ਵੀ ਸਿਫਾਰਸ਼ ਲਵਾਈ ਹੋਵੇ ਵੀ ਮੈਨੂੰ ਹਰਿਆਣਾ ਕਮੇਟੀ 'ਚ ਮੈਂਬਰ ਪਾ ਦੇ, ਆਪਣੇ ਆਪ ਸਾਡੇ ਨਾਂ ਆਏ। ਜਿੰਨੀ ਸੇਵਾ ਮਹਾਰਾਜ ਨੇ ਲਈ ਕੀਤੀ ਇਹ। ਪਰ ਹੁਣ ਜੋ ਸਾਡਾ ਸਿਸਟਮ ਹੈ ਨਾ, ਮੈਂ ਸਭ ਕੁਝ ਦੇਖ ਲਿਆ ਉੱਥੇ। ਚੇਅਰਮੈਨ ਸਾਹਿਬ ਜਿੰਨਾ ਚਿਰ ਚੰਗੇ ਬੰਦੇ ਨਿਧੜਕ ਬੋਲਣ ਵਾਲੇ ਨਹੀਂ ਜਾਂਦੇ, ਆਵਾਜ਼ ਬੁਲੰਦ ਕਰਨ ਵਾਲੇ ਨਹੀਂ ਜਾਂਦੇ, ਓਨਾ ਚਿਰ ਮਤ ਸੋਚਿਓ ਵੀ ਕੋਈ ਸੁਧਾਰ ਹੋ ਜਾਊਗਾ, ਭਾਵੇਂ ਹਰਿਆਣਾ ਕਮੇਟੀ ਹੈ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਇਸ ਕਰਕੇ ਮੈਂ ਜਿੰਨਾ ਭਾਵੇਂ ਪੰਜ ਸੌ ਚਾਲੀ ਮੁਲਾਜ਼ਮ ਸ਼੍ਰੋਮਣੀ ਕਮੇਟੀ ਨੇ ਨੌਕਰੀ ਤੋਂ ਕੱਢਿਆ, ਉਹਨਾਂ ਦੇ ਨਾਲ ਧਰਨੇ ਤੇ ਬੈਠ ਕੇ ਉਹਨਾਂ ਦੀ ਆਵਾਜ਼ ਚੱਕ ਕੇ ਉਹਨਾਂ ਨੂੰ ਬਹਾਲ ਕਰਾਇਆ। ਜਿੱਥੇ ਵੀ ਕੋਈ ਗੱਲ ਆਈ ਉੱਥੇ ਆਪਾਂ ਨਿਧੜਕ ਹੋ ਕੇ ਬੋਲੇ, ਅਸੀਂ ਕਿਸੇ ਦੀ ਤੁਹਾਡੇ ਸਿਰ ਤੇ ਪਰਵਾਹ ਨਹੀਂ ਮੰਨੀ। ਸੋ ਹੁਣ ਮੇਰੀ ਬੇਨਤੀ ਹੈ ਵੀ ਰੋੜੀ ਹਲਕੇ ਤੋਂ ਕੋਈ ਚੰਗਾ ਗੁਰਸਿੱਖ ਭਾਲੋ, ਸਾਡੀ ਸੇਵਾ ਕਰਿਓ ਪ੍ਰਵਾਨ। ਤੇ ਜਿਹੜੇ ਬਾਕੀ ਆਪਣੇ ਹਲਕੇ ਹੈ ਨਾ, ਉੱਥੇ ਉੱਥੇ ਆਪਾਂ ਜਿਵੇਂ ਸੰਗਤ ਆਖੂਗੀ ਤੇ ਆਪਾਂ ਡਟ ਕੇ ਸਪੋਰਟ ਕਰਾਂਗੇ। ਹਾਂਜੀ, ਸਾਡਾ ਹੁਣ ਗੁਰਦੁਆਰਾ ਸਾਹਿਬ ਦਾ ਵੀ ਹੈ, ਅਸੀਂ ਹੁਣ ਆਨੰਦ ਮੇਲੇ 'ਚ ਰਹਿਣਾ ਚਾਹੁੰਦੇ ਹਾਂ। ਹੁਣ ਦੇਖੋ ਮਹਾਂਪੁਰਖਾਂ ਦੀ ਵਰਸ਼ੀ ਹੈ, ਹੋਰ ਸਾਰੇ ਤੁਸੀਂ ਕਿੰਨਾ ਸਤਿਕਾਰ ਦਿੰਦੇ ਹੋ, ਕਿੰਨਾ ਮਾਣ ਦਿੰਦੇ ਹੋ, ਤੇ ਮੈਂ ਇੱਕ ਗੱਲ ਇੱਕ ਥਾਪੜ ਕੇ ਕਹਿ ਸਕਦਾ ਵੀ ਤੁਹਾਨੂੰ ਸਾਰੇ ਹਲਕੇ ਨੂੰ ਕੋਈ ਇਹ ਨਹੀਂ ਕਹਿ ਸਕਦਾ ਸਰਪੰਚ ਸਾਹਿਬ ਵੀ ਤੁਸੀਂ ਮੈਂਬਰ ਚੁਣ ਕੇ ਭੇਜਿਆ ਸੀ ਤੇ ਉਹ ਤਾਂ ਲੁੱਟ ਕੇ ਖਾ ਗਿਆ। ਚੇਅਰਮੈਨ ਸਾਹਿਬ ਇੱਕ ਲੀਟਰ ਵੀ ਡੀਜ਼ਲ ਕੋਈ ਸਬੂਤ ਕਰਦੇ ਦੇਣਦਾਰ ਹੋਵਾਂਗੇ। ਮੈਂਬਰ ਸਾਹਿਬਾਨਾਂ ਨੇ ਪੰਜ ਪੰਜ ਨਵੀਆਂ ਗੱਡੀਆਂ ਕਢਾ ਕੇ ਤੋਰਤੀਆਂ। ਦੂਜਾ ਤੁਹਾਨੂੰ ਸਾਰਾ ਸਿਸਟਮ ਦਾ ਪਤਾ ਹੀ ਹੈ। ਤੇ ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਉਰੇ ਵੀ ਕਿਰਪਾ ਕਰਕੇ ਤੁਸੀਂ ਵਧੀਆ ਕੈਂਡੀਡੇਟ ਰੋੜੀ ਹਲਕੇ ਤੇ ਦਿਓ, ਪਰ ਮੇਰੀ ਇੱਕ ਸ਼ਰਤ ਹੈ ਵੀ ਉਹ ਪ੍ਰਣ ਕਰੇ ਵੀ ਮੈਂ ਹੋਰ ਪਾਸੇ ਕਿਸੇ ਹੰਕਾਰੀ ਪੁਰਸ਼ ਨਾਲ, ਕਿਸੇ ਇਹੋ ਜਿਹੇ ਪੁਰਸ਼ ਨਾਲ ਨਹੀਂ ਖੜੂੰਗਾ ਜਿੱਥੇ ਸਾਡਾ ਸਿੱਖ ਕੌਮ ਦਾ ਨੁਕਸਾਨ ਹੁੰਦਾ ਹੋਵੇ। ਨਹੀਂ, ਸਾਰੇ ਹੀ ਜਿੰਨਾ ਦੀ ਆਪਾਂ ਸਪੋਰਟ ਕਰਾਂਗੇ ਉਹਨਾਂ ਤੋਂ ਪ੍ਰਣ ਕਰਾਵਾਂਗੇ ਵੀ ਭਾਈ ਅਸੀਂ ਤੁਹਾਨੂੰ ਜਿੱਤ ਕੇ ਭੇਜ ਦਈਏ, ਜਿਤਾ ਕੇ, ਤੇ ਤੁਸੀਂ ਦੂਜੇ ਪਾਸੇ ਖੜ ਜਾਓ। ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪ੍ਰਣ ਕਰਾ ਕੇ ਇਹ ਆਪਾਂ ਡਟ ਕੇ ਸਪੋਰਟ ਕਰਾਂਗੇ। ਤੇ ਇਸ ਗੱਲ ਦੀ ਮੈਨੂੰ ਤੁਸੀਂ ਖਿਮਾ ਬਖਸ਼ਿਓ, ਕੀਤੀ ਹੋਈ ਸੇਵਾ ਮੇਰੀ ਤੁਸੀਂ ਪ੍ਰਵਾਨ ਕਰਿਓ, ਹੋਈਆਂ ਗਲਤੀਆਂ ਦੀ ਭੁੱਲਾਂ ਦੀ ਮਾਫੀ ਬਖਸ਼ਿਓ। ਤੇ ਹੁਣ ਜਿਸ ਤਰ੍ਹਾਂ ਵੀ ਸਾਰੀ ਸੰਗਤ ਦਾ ਵਿਚਾਰ ਬਣਦਾ ਹੈ ਤੇ ਉਸੇ ਤਰ੍ਹਾਂ ਜਿਵੇਂ ਆਪਣੇ ਕੈਂਡੀਡੇਟ, ਕਿਉਂਕਿ ਚਾਰ ਪੰਜ ਹਲਕੇ ਆਪਣੇ ਮੇਨ ਹੈ, ਜਿਸ ਤਰ੍ਹਾਂ ਰੋੜੀ ਹੈ, ਵੱਡਾ ਗੁੜਾ ਹੈ, ਪਿਪਲੀ ਹੈ, ਕਾਲਾਂ ਵਾਲੀ ਹੈ, ਡੱਬ ਵਾਲੀ ਹੈ, ਇਹਨਾਂ ਹਲਕਿਆਂ 'ਚ ਆਪਾਂ ਬਹੁਤ ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜ ਕੇ ਜਿੱਤ ਪ੍ਰਾਪਤ ਕਰ ਸਕਦੇ ਹਾਂ। ਤੇ ਇਸ ਕਰਕੇ ਜੋ ਵੀ ਆਪਾਂ ਉਹਨਾਂ ਇਹਨਾਂ ਹਲਕਿਆਂ ਤੋਂ ਕੈਂਡੀਡੇਟਾਂ ਦੇ ਨਾਂ ਅਨਾਉਂਸ ਕਰਨੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।